ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਐਨਕਾਊਂਟਰ ਹੋਇਆ ਹੈ ਤਾਂ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ, ਜਿਸ ਦਰਮਿਆਨ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਮੌਕੇ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਖੁਦ ਪਹੁੰਚੇ ਨੇ ਤੇ ਸਥਿਤੀ ਦਾ ਜਾਇਜ਼ਾ ਲਿਆ ਗਿਆ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਪੁਲਿਸ ਹਰ ਕੇਸ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੀ ਹੈ ਤੇ ਫਤਿਹਗੜ੍ਹ ਚੂੜੀਆਂ ਰੋਡ ਤੇ ਇੱਕ ਸਟੋਰ ਦੇ ਮਾਲਕ ਅ, ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਤੇ ਫੋਨ ਨਾ ਚੁੱਕਣ ਤੇ ਮੈਸੇਜ ਭੇਜ ਕੇ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਦੁਕਾਨ ਦੇ ਬਾਹਰ ਗੋਲੀਆਂ ਵੀ ਚੱਲਦੀਆਂ ਨੇ। ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸਪੈਸ਼ਲ ਟੀਮ ਬਣਾਈ ਗਈ ਤੇ ਤਿੰਨ ਦੋਸ਼ੀ ਅ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਪੁਲਿਸ ਦੇ ਵੱਲੋਂ ਕੱਲ੍ਹ ਰਾਤ ਵੈਪਨ ਰਿਕਵਰੀ ਦੇ ਲਈ ਇਹਨਾਂ ਬਦਮਾਸ਼ਾਂ ਨੂੰ ਲਿਆਂਦਾ ਜਾਂਦਾ। ਇੱਕ ਬਦਮਾਸ਼ ਜਿਹੜਾ ਹੈ ਨਿਰਮਲ ਜੋਤ, ਉਸਨੇ ਪੁਲਿਸ ਤੋਂ ਹਥਿਆਰ ਖੋਹ ਕੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਦੇ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਦੋਸ਼ੀ ਜਿਹੜਾ ਜ਼ਖਮੀ ਹੋਇਆ ਹੈ। ਤੇ ਪੁਲਿਸ ਕਮਿਸ਼ਨਰ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਗੈਂਗਸਟਰ ਛੋਟੇ ਲਾਲਚ ਦੇ ਕੇ ਜ਼ਿੰਦਗੀਆਂ ਬਰਬਾਦ ਕਰਦੇ ਨੇ, ਤਾਂ ਪੁਲਿਸ ਦੇ ਹੱਥ ਪਰ ਲੰਬੇ ਨੇ ਤੇ ਅਜਿਹੇ ਬਦਮਾਸ਼ਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੀ ਅਸੀਂ ਹਰੇਕ ਸੈਂਸੇਸ਼ਨਲ ਤੇ ਇੰਪੋਰਟੈਂਟ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਔਰ ਸਾਰੇ ਐਫਰਟਸ ਕੀਤੇ ਜਾਂਦੇ ਆ ਉਹਨੂੰ ਰੋਕਿਆ ਜਾਵੇ ਤੇ ਜਿਹਦੇ ਹੋ ਗਿਆ ਤਾਂ ਉਹਨੂੰ ਡਿਟੈਕਟ ਕੀਤਾ ਜਾਵੇ। ਇਸ ਕੇਸ ਦੇ ਵਿੱਚ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਗਰੋਸਰੀ ਸਟੋਰ ਵਾਲੇ ਨੂੰ ਐਕਸਟੋਰਸ਼ਨ ਕਾਲ ਕਰ ਰਿਹਾ ਸੀ ਹਰਵਿੰਦਰ ਦੋਧੀ, ਮੁਰਾਦਪੁਰੇ ਪਿੰਡ ਦਾ ਰਹਿਣ ਵਾਲਾ, ਉਹ ਅੰਮ੍ਰਿਤਸਰ ਰੂਰਲ ਦਾ। ਉਹ ਉਹਨੂੰ ਥ੍ਰੈਟ ਕਰ ਰਿਹਾ ਸੀ ਬਾਰ-ਬਾਰ ਔਰ ਜਦੋਂ ਉਹਨੇ ਫੋਨ ਵਗੈਰਾ ਨਹੀਂ ਚੁੱਕੇ ਤਾਂ ਉਹਨੂੰ ਮੈਸੇਜ, ਵੌਇਸ ਮੈਸੇਜ ਵਗੈਰਾ ਭੇਜੇ, ਬਟ ਜਿਹੜਾ ਮਦਈ ਹੈ ਉਹ ਕਿਸੇ ਕਾਰਨਾਂ ਕਰਕੇ ਪੁਲਿਸ ਨੂੰ ਸਾਰੀ ਗੱਲ ਦੱਸ ਨਹੀਂ ਸੀ ਰਿਹਾ। ਉਹਨੇ ਨਹੀਂ ਦੱਸੀ, ਪਰ ਸਾਡੇ ਧਿਆਨ 'ਚ ਆਈ ਗੱਲ ਔਰ ਅਸੀਂ ਉਹਦੀ ਟ੍ਰੇਲ ਫੋਲੋ ਕੀਤੀ। ਜਦੋਂ ਉਹਨੇ ਨਹੀਂ ਕੀਤੀ ਅ, ਕੋਈ ਅੱਗਿਓਂ ਉਹਨੂੰ ਰਿਐਕਟ ਨਹੀਂ ਕੀਤਾ ਜਾਂ ਰਿਸਪੌਂਡ ਨਹੀਂ ਕੀਤਾ, ਤਾਂ ਉਹ ਉੱਥੇ ਬਾਹਰ ਇੱਕ ਗੋਲੀਆਂ ਚਲਾਈਆਂ ਗਈਆਂ ਉਹਦੀ ਦੁਕਾਨ ਦੇ ਬਾਹਰ। ਉਸ ਤੋਂ ਹੀ ਪੁਲਿਸ ਸਾਰੀ ਅਸੀਂ ਹਰਕਤ ਚ ਆਏ, ਕੇਸ ਦਰਜ ਕਰਕੇ ਅਸੀਂ ਅੱਗੇ ਚੱਲੇ। ਹਾਲਾਂਕਿ ਮਦਈ ਵੱਲੋਂ ਸਾਨੂੰ ਕੋਆਪਰੇਟ ਨਹੀਂ ਕੀਤਾ ਗਿਆ ਇਸ ਕੇਸ 'ਚ ਵੀ, ਉਹ ਡਿਫਰੈਂਟ ਗੱਲ ਹੈ, ਬਟ ਪੁਲਿਸ ਪਾਰਟੀ ਨੇ ਇਹਨੂੰ ਬੜਾ ਪ੍ਰੋਫੈਸ਼ਨਲ ਤੌਰ ਤੇ ਇਨਵੈਸਟੀਗੇਟ ਕੀਤਾ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ। ਇਹ 'ਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ: ਨਿਰਮਲਜੋਤ, ਮਨਪ੍ਰੀਤ ਐਲੀਅਸ ਮੰਗੂ ਤੇ ਕਰਨਦੀਪ। ਇਹ ਤਿੰਨੋਂ ਮੁਰਾਦਪੁਰੇ ਦੇ ਹੀ ਰਹਿਣ ਵਾਲੇ ਆ, ਉਸੇ ਪਿੰਡ ਦੇ ਜਿੱਥੋਂ ਦਾ ਹਰਵਿੰਦਰ ਦੋਧੀ ਹੈ। ਔਰ ਇੱਕ ਕਾਰ ਡਰਾਈਵਰ ਹੈ ਨਿਰਮਲ- ਨਿਰਮਲਜੋਤ, ਮਨਪ੍ਰੀਤ ਜਿਹੜਾ ਉਹ ਕੱਪੜਿਆਂ ਦੀ ਫੈਕਟਰੀ 'ਚ ਕੰਮ ਕਰਦਾ ਹੈ ਤੇ ਕਰਨਦੀਪ ਜਿਹੜਾ ਹੈ ਉਹ ਕਾਰ ਛੋਟਾ ਕਾਰਪੈਂਟਰ ਦਾ ਕੰਮ। ਮਨਪ੍ਰੀਤ ਤੀਹ ਸਾਲ ਦਾ ਤੇ ਕਰਨਦੀਪ ਉੱਨੀ ਸਾਲ ਦਾ। ਬੇਸਿਕ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜਾ ਹਰਵਿੰਦਰ ਦੋਧੀ ਹੈ, ਇਸੇ ਪਿੰਡ ਦਾ ਰਹਿਣ ਵਾਲਾ, ਇਹਨੂੰ ਉਹਨਾਂ ਨੇ ਲਾਲਚ ਦਿੱਤਾ ਔਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਵਿੱਚ ਕੁਝ ਐਪਸ ਡਾਊਨਲੋਡ ਕਰਾਈਆਂ ਨਿਰਮਲ ਜੋਤ ਨੂੰ।
ਲਾਲਚ ਉਹੀ ਕਿ ਤੈਨੂੰ ਪੰਦਰਾਂ ਕੁ ਹਜ਼ਾਰ ਰੁਪਈਆ ਮੈਂ ਦੇ ਦੂੰਗਾ। ਇਹ ਅ, ਗਰੀਬੀ ਦੇ ਵਿੱਚ ਸੀਗਾ, ਇਹਨੇ ਕਿਹਾ ਵੀ ਮੈਂ ਕੋਈ ਨਹੀਂ ਤੇਰਾ ਕੰਮ ਕਰ ਦਿੰਦਾ। ਮੁੱਢਲੀ ਕੁਝ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਇਹਨੂੰ ਵੈਪਨ ਪ੍ਰੋਵਾਈਡ ਕਰਵਾਇਆ ਗਿਆ ਹਰਵਿੰਦਰ ਦੋਧੀ ਵੱਲੋਂ। ਇੱਕ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਆ ਕੇ ਦੋ ਲੜਕੇ ਜਿਹੜੇ ਆ ਇਹਨੂੰ ਡਿਲੀਵਰ ਕਰਕੇ ਗਏ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ। ਉਸ ਤੋਂ ਬਾਅਦ ਇਹਦੇ ਕੋਲ ਵੈਪਨ ਆ ਜਾਂਦਾ, ਫਿਰ ਇਹਨੇ ਰੈਕੀ ਕੀਤੀ। ਆਪਣੇ ਦੋ ਜਿਹੜੇ ਸਾਥੀ ਨੇ, ਇਹਦੇ ਦੋਸਤ ਨੇ ਪੱਕੇ ਇੱਕੋ ਪਿੰਡ ਦੇ ਜਿਹੜੇ ਮਨਪ੍ਰੀਤ ਤੇ ਕਰਨਦੀਪ, ਇਹਨਾਂ ਨੂੰ ਨਾਲ ਲੈ ਕੇ ਸ- ਰੈਕੀ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਅ, ਇਹਨਾਂ ਨੇ ਆ ਕੇ ਉੱਥੇ ਗੋਲੀ ਚਲਾ ਦਿੱਤੀ ਉਹਦੇ ਕਹਿਣ ਤੇ ਦੋਧੀ ਦੇ। ਉਹਦੇ 'ਚ ਨਿਰਮਲ ਜੋਤ ਨੇ ਫਾਇਰ ਕੀਤਾ ਸੀ ਤੇ ਮਨਪ੍ਰੀਤ ਜਿਹੜਾ ਹੈਗਾ ਉਹ ਅ, ਮੋਟਰਸਾਈਕਲ ਤੇ ਨਾਲ ਸਵਾਰ ਸੀਗਾ। ਕਰਨਦੀਪ ਰੈਕੀ ਕਰਨ ਦੇ ਵਿੱਚ ਵੀ ਇਹਨਾਂ ਨਾਲ ਸ਼ਾਮਲ ਸੀਗਾ। ਔਰ ਕੱਲ ਜਦੋਂ ਰਾਤ ਦੇ ਟਾਈਮ ਇੱਥੇ ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਆਏ ਵੈਪਨ ਦੀ ਰਿਕਵਰੀ ਵਾਸਤੇ, ਤਾਂ ਉੱਥੇ ਆ ਕੇ ਵੈਪਨ ਰਿਕਵਰ ਕਰਨ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਵਾਪਸ ਚੱਲਣ ਲੱਗੀ ਤਾਂ ਇਹਨੇ ਜਿਹੜਾ ਨ- ਨਿਰਮਲ ਜੋਤ ਹੈ, ਇਹਨੇ ਸਟੇਨ ਕਾਰਬਾਈਨ ਜਿਹੜੀ ਸਾਡੇ ਮੁਲਾਜ਼ਮ ਕੋਲ ਸੀਗੀ, ਉਹ ਇੱਕਦਮ ਉਹਨੂੰ ਝਪਟਾ ਮਾਰ ਕੇ ਖੋਹ ਲਈ। ਕੁਦਰਤੀ ਉਹਦੇ ਲੌਕ ਲੱਗਿਆ ਹੋਇਆ ਸੀ, ਇਹਨੇ ਕੌਕ ਕਰਕੇ ਤੇ ਉਹਦੇ ਤੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਕਿਉਂਕਿ ਲੌਕ ਲੱਗਿਆ ਹੋਇਆ ਸੀਗਾ, ਉਹ ਫਾਇਰ ਨਹੀਂ ਹੋਇਆ। ਇੰਨੀ ਦੇਰ ਨੂੰ ਜਿਹੜਾ ਏਐਸਆਈ ਨਵਤੇਜ ਸਿੰਘ ਨੇ ਇਹਨੂੰ ਵਾਰਨ ਵੀ ਕੀਤਾ ਔਰ ਉਹਨੇ ਫਾਇਰ ਕੀਤਾ ਇੱਕ ਹਵਾ 'ਚ ਵੀ ਉਹ ਆਪਣੇ ਆਪ ਨੂੰ ਸਰੈਂਡਰ ਕਰ ਦੋ, ਪਰ ਇਹ ਹਟਿਆ ਨਹੀਂ। ਇਹਨੇ ਦੁਬਾਰਾ ਕੋਸ਼ਿਸ਼ ਕੀਤੀ, ਇਹਨੂੰ ਪਤਾ ਨਹੀਂ ਲੱਗਿਆ ਕਿ ਲੌਕਡ ਹੈਗੀ ਹੈ ਤੇ ਉਹ ਫਾਇਰ ਕਰਕੇ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ, ਮਾਰ ਦੇਣ ਦੀ ਨੀਤ ਨਾਲ ਹਮਲਾ ਕਰਨ ਦਾ ਇਹਦਾ ਇਰਾਦਾ ਸੀਗਾ। ਉਹਦੇ ਇਵਜ਼ ਦੇ ਵਿੱਚ ਸੈਕੰਡ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਸਾਡੇ ਐਸਆਈ ਵੱਲੋਂ ਆਪਣੇ ਸਰਵਿਸ ਪਿਸਟਲ ਤੋਂ ਕੀਤਾ, ਜਿਹਦੇ ਨਾਲ ਇੰਜਰਡ ਹੋਇਆ ਔਰ ਇਹਨੂੰ ਹਸਪੀਟਲ ਦਾਖਲ ਕਰਾਇਆ ਗਿਆ। ਜੇ ਆਪਾਂ ਇਸ ਬੈਕਗ੍ਰਾਉਂਡ ਦੇਖੀਏ, ਹਰਵਿੰਦਰ ਦੋਧੀ ਪਹਿਲਾਂ ਵੀ ਬੜੇ ਮਾਮਲਿਆਂ 'ਚ ਬਟਾਲਾ ਤੇ ਸਾਡੇ ਏਰੀਏ 'ਚ ਵੀ ਇਹੋ ਜਿਹੇ ਕੇਸਿਸ ਦੇ ਵਿੱਚ ਵਾਂਟਡ ਹੈ ਔਰ ਉਹ ਉਹ ਆਪਣਾ ਜਿਹੜਾ ਗੈਂਗ ਹੈ, ਇਹਨਾਂ ਨੂੰ ਆਪਣੇ ਪਿੰਡ ਦੇ ਮੁੰਡਿਆਂ ਨੂੰ ਤਿਆਰ ਕਰਕੇ ਤੇ ਚਲਾ ਰਿਹਾ ਸੀ। ਇਹਦੇ 'ਚ ਮੈਂ ਸਾਰੇ ਨੌਜਵਾਨਾਂ ਨੂੰ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ ਇੱਕ ਰੁਪਈਆ ਵੀ ਇਹਨਾਂ ਨੂੰ ਨਹੀਂ ਮਿਲਿਆ ਔਰ ਬਹਿਕਾਵੇ 'ਚ ਆ ਕੇ, ਛੋਟੇ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਖਰਾਬ ਕਰਦੇ ਆ ਨੌਜਵਾਨ। ਜਿਹੜੇ ਲੋਕ ਇੱਧਰ ਉੱਧਰ ਬੈਠੇ ਆ, ਮਾੜੇ ਕ੍ਰਿਮੀਨਲ ਨੇ ਜਾਂ ਗੈਂਗਸਟਰ ਨੇ, ਉਹਨਾਂ ਦਾ ਕੁਝ ਨਹੀਂ ਜਾਂਦਾ। ਤੁਹਾਨੂੰ ਬਹਿਕਾਵੇ 'ਚ ਲੈ ਕੇ ਛੋਟਾ ਲਾਲਚ ਦਿੰਦੇ ਆ। ਔਰ ਨਿਰਮਲ ਜੋਤ ਹੋਣਾਂ ਦੀ ਸਾਰੀ ਪੁੱਛਗਿੱਛ ਕਲੀਅਰ ਆਇਆ ਕਿ ਅਸੀਂ ਉਡੀਕਦੇ ਰਹੇ, ਸਾਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ। ਸੋ ਮੈਂ ਸਾਰੀ ਇਹ ਪੁਲਿਸ ਪਾਰਟੀ ਨੂੰ ਅ, ਸ਼ਾਬਾਸ਼ ਦਿੰਦੇ ਆ ਔਰ ਬਹੁਤ ਅੱਛਾ ਇਹਨਾਂ ਨੇ ਡਿਟੈਕਸ਼ਨ ਕੀਤੀ ਹੈ ਔਰ ਸਾਰੇ ਦਾ ਸਾਰਾ ਕੇਸ ਟਰੇਸ ਹੋਇਆ, ਜਿਹਦੇ ਨਾਲ ਕਿ ਬੜਾ ਕਲੀਅਰ ਵਾਰਨਿੰਗ ਜਾਂਦੀ ਹੈ ਕ੍ਰਿਮੀਨਲਸ, ਗੈਂਗਸਟਰਸ ਨੂੰ ਕਿ ਉਹ ਜੇ ਇਹੋ ਜਿਹੇ ਹਰਕਤ ਕਰਨਗੇ ਤਾਂ ਉਹਨਾਂ ਦਾ ਪੁਲਿਸ ਦੇ ਹੱਥ ਬਹੁਤ ਲੰਬੇ ਆ, ਉਹ ਜਲਦੀ ਫੜੇ ਜਾਣਗੇ।
ਸਰ, ਪਿਛਲੇ ਸਮੇਂ ਦੇ ਵਿੱਚ ਵੀ ਸਰ ਜਦੋਂ ਕੋਆਪਰੇਟ ਨਹੀਂ ਸੀ ਕੀਤਾ, ਅ, ਜਿਹੜੇ ਉਹ ਬ- ਬ- ਜਿਹੜੀ ਫੈਮਿਲੀ ਸੀਗੀ ਜਿਹਨੂੰ ਥ੍ਰੈਟ ਆਈ ਸੀਗੀ, ਤਾਂ ਤੁਸੀਂ ਆਪ ਹੀ ਉਹ ਸੁਲਤਾਨਵਿੰਡ ਵਾਲਾ ਕੇਸ ਉਦੋਂ ਵੀ ਇਹ ਸਾਰਾ ਲੀਡ ਕੀਤਾ, ਤਾਂ ਤੁਸੀਂ ਫੈਮਿਲੀ ਨਾਲ ਗੱਲ ਕੀਤੀ ਆਪ ਸਰ, ਕਿਉਂ ਨਹੀਂ ਉਹ ਕੋਆਪਰੇਟ ਕਰਦੇ ਜੀ? ਜਾਂ
ਯਾਰ, ਲੋਕ ਆਪਣੇ ਗੱਲਾਂ ਤੋਂ ਕਈ ਵਾਰ ਡਰ ਜਾਂਦੇ, ਕਿਉਂਕਿ ਇੱਕੋ ਪਿੰਡ ਦੇ ਹੈਗੇ ਆ, ਵੀਹ ਗੱਲਾਂ ਹੁੰਦੀਆਂ, ਅਗਲਾ ਕਹਿੰਦਾ ਮੈਂ ਇਸ ਕੰਮ 'ਚ ਨਹੀਂ ਪੈਂਦਾ, ਬਿਜ਼ਨਸਮੈਨ ਨਹੀਂ ਹੁੰਦਾ। ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ।
ਜੀ
ਸਾਡਾ ਕੰਮ ਹੈ ਕਿ ਕ੍ਰਿਮੀਨਲ ਬੰਦੇ ਨੂੰ ਸਿਰ ਨਹੀਂ ਚੁੱਕਣ ਦੇਣਾ ਔਰ ਜਿਹਨੇ ਚੁੱਕਿਆ ਉਹਦੇ ਖਿ- ਉਹਨੂੰ ਅਸੀਂ ਲੀਗਲ ਤੌਰ ਤੇ ਅਰੈਸਟ ਕਰੀਏ।
ਜੀ
ਔਰ ਇਹਦੇ 'ਚ ਮੈਂ ਸਾਰੀ ਜਿਹੜੀ ਕਾਰਵਾਈ ਉਹਦੇ 'ਚ ਡੀਸੀਪੀ ਸਾਡੇ ਰਵਿੰਦਰਪਾਲ ਸਿੰਘ ਜੀ, ਏਡੀਸੀਪੀ ਸ੍ਰੀ ਵਨੇਲਾ ਜੀ, ਰਿਸ਼ਭ ਭੋਲਾ ਜੀ ਏਸੀਪੀ ਨਾਰਥ, ਕਿਰਨਦੀਪ ਸਾਡੇ ਐਸਐਚਓ ਸਦਰ ਤੇ ਉਹਦੀ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੂੰ ਅਸੀਂ ਵਾਜਬ ਇਨਾਮ ਸਾਰਿਆਂ ਨੂੰ ਦਿੱਤਾ ਜਾਏਗਾ।
ਠੀਕ ਹੈ
ਸਰ, ਇਸ ਕੇਸ ਦਾ ਕੋਈ ਅ, ਮੋਹਾਲੀ ਵਾਲੇ ਨਾਲ ਕੋਈ ਲੈਣ ਦੇਣ ਤਾਂ ਨਹੀਂ ਹੈ? ਇੱਕ ਵਾਰੀ ਕਲੀਅਰ ਕਰ ਦਿਓ ਸਰ।
ਨਹੀਂ, ਉਹਦੇ ਨਾਲ ਕੋਈ ਤਅੱਲਕ ਨਹੀਂ ਜੀ। ਇਹ ਲੋਕਲ ਹਰਵਿੰਦਰ ਦੋਧੀ ਜਿਹੜਾ ਮੁਰਾਦਪੁਰੇ ਦਾ ਹੀ ਹੈਗਾ ਔਰ ਅ, ਕਈ ਕੇਸਾਂ 'ਚ ਮੈਂ ਤੁਹਾਨੂੰ ਦੱਸਿਆ ਬਟਾਲਾ ਤੇ ਅੰਮ੍ਰਿਤਸਰ ਰੂਰਲ ਤੇ ਸਾਡੇ ਏਰੀਏ ਦੇ ਵਿੱਚ ਵਾਰਦਾਤਾਂ 'ਚ ਵਾਂਟਡ ਹੈ।
ਸਰ, ਕਾਫੀ ਇੰਸੀਡੈਂਟ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਦੋਂ ਇਸ ਤਰ੍ਹਾਂ ਅ, ਅਪਰਾਧੀਆਂ ਨੂੰ ਲੈ ਕੇ ਆਉਂਦੇ ਤੁਸੀਂ ਇਹ ਕੋਸ਼ਿਸ਼ ਕਰਦੇ ਨੇ, ਪਿਛਲੇ ਸਮੇਂ ਤੁਸੀਂ ਇਹਨਾਂ ਦੀ ਸ਼ਾਇਦ ਪ੍ਰੋਟੋਕੋਲ ਮਤਲਬ ਵੀਡੀਓਗ੍ਰਾਫੀ ਵੀ ਕਰਾਈ ਸੀ, ਇਹ ਵਾਪਰਨ ਨਾ ਅਜਿਹੀਆਂ ਘਟਨਾਵਾਂ ਜਿੱਦਾਂ ਇਹ ਅ, ਕ- ਜਿਸ ਤਰ੍ਹਾਂ ਇਹਨੇ ਸਟੇਨ ਗਨ ਹੀ ਲੈ ਲਈ ਜੀ, ਉਹ ਫ- ਕੌਕ ਨਾ ਕਰ ਹੀ ਲੈਂਦਾ ਤਾਂ ਨੁਕਸਾਨ ਜ਼ਿਆਦਾ ਹੋਣਾ ਸੀ। ਅਜਿਹੇ ਨਾ ਅ, ਅ, ਵਾਪਰਨ ਤਾਂ ਇਸ ਲਈ ਅ, ਤੁਸੀਂ ਅਧਿਕਾਰੀਆਂ ਨੂੰ ਜਾਂ ਜਿਹੜੀ ਤੁਹਾਡੀ ਟੀਮ ਇਹਨਾਂ ਨੂੰ ਅ, ਦੱਸਦੇ ਰਹਿੰਦੇ ਹੋ guideline?
ਦੇਖੋ, ਸਾਡੇ ਸਾਰੇ ਲੋਕ ਵੈਲ ਬਰੀਫਡ ਹੁੰਦੇ। ਕੋਈ ਵੀ ਚੀਜ਼ ਦੇਖੋ ਕੁਦਰਤੀ ਹੈ, ਉਹ ਰੂਲ ਆਊਟ ਨਹੀਂ ਕੀਤੀ ਜਾ ਸਕਦੀ, ਕਿਉਂਕਿ ਜਦੋਂ ਇੱਥੇ ਜਾਂਦੇ ਆ, ਹੋਰ ਜਾਂਦੇ ਆ, ਹਾਲਾਂਕਿ ਹੈਂਡਕਫ ਹੋਇਆ ਹੁੰਦਾ ਮੁਲਜ਼ਮ, ਪਰ ਕਈ ਵਾਰ ਹੋ ਜਾਂਦੀ ਹੈ ਅਚਾਨਕ, ਜਿਹੜੀਆਂ ਚੀਜ਼ਾਂ ਕਿ ਕੁਦਰਤੀ ਹੁੰਦੀਆਂ, ਬਟ ਸਾਡੀ ਪੁਲਿਸ ਸਤਰਕ ਹੈ, ਉਸੇ ਸਤਰਕਤਾ ਕਰਕੇ ਹੀ ਇਹ ਸਾਰੀ ਕਾਰਵਾਈ ਇਸ ਤਰ੍ਹਾਂ ਅੰਜਾਮ ਹੋਇਆ।
ਜੀ Thank you sir, thank you. ਠੀਕ ਹੈ ਜੀ, ਤਾਂ ਅੰਮ੍ਰਿਤ।